ਨਗਰ ਵੱਲੋਂ ਜੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਵੀ ਇੱਕ ਇੱਕ ਗੱਟਾ, ਦੋ ਦੋ ਗੱਟੇ, ਰੁਪਈਏ ਹਜ਼ਾਰ ਹਜ਼ਾਰ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਤੱਕ ਸਾਨੂੰ ਸਹਿਯੋਗ ਮਿਲ ਰਿਹਾ ਹੈ।
ਠੀਕ ਹੈ ਜੀ।
ਸਾਰਾ ਨਗਰ ਆ ਸਾਡਾ ਇਹ ਪਹਿਲਾਂ ਤੋਂ ਲੱਗਿਆ ਹੋਇਆ ਹੈ।
ਦੋ ਘੰਟੇ ਜਿਹੜੇ ਅਸਲੀ ਜੱਟ ਜ਼ਿਮੀਂਦਾਰ ਵਿਚਾਰੇ ਮਜ਼ਦੂਰ ਰੁੜੇ ਹੋਏ ਨੇ, ਉਹਨਾਂ ਦੇ ਤਾਂ ਬਈ ਪਾਣੀ ਨਹੀਂ ਲੰਘਦਾ, ਉਹਨਾਂ ਦੇ ਤਾਂ ਗਲ ਚੋਂ ਪਾਣੀ ਨਹੀਂ ਲੰਘਦਾ।
ਗੱਲ ਕੋਈ ਜਿਹੜੇ ਉੱਥੇ ਲੋਕ ਰਹਿੰਦੇ ਨੇ ਜੀ, ਉਹ ਜਾਣ ਦਿੰਦੇ ਨਹੀਂ ਗੇ, ਉਹ ਰਾਵਾਂ ਦੇ ਵਿੱਚ ਘੇਰ ਕੇ ਖੋਹਦੇ ਨੇ ਜੀ।
ਵੱਡੀ ਗੱਲ ਇਹੀ ਆ ਰਹੀ ਹੈ ਸਮੱਸਿਆ
ਸਭ ਤੋਂ ਵੱਡੀ।
ਇਹ ਪਰ ਇੱਥੇ ਕੰਮ ਸਾਡਾ ਇੱਕ ਹੈ ਸਾਰੇ ਨੇ- ਪਿੰਡ ਦਾ। ਜੇ ਸਾਹਿਬਜ਼ਾਦਿਆਂ ਦਾ ਲੰਗਰ ਲਾਉਂਦੇ ਆ, ਉਦੋਂ ਵੀ ਸਾਰਾ ਨਗਰ ਇਕੱਠਾ ਹੁੰਦਾ ਹੈ। ਜਿਹੜਾ ਇਹ ਕੰਮ ਹੈ, ਇਹ ਵੀ ਸਾਰਾ ਨਗਰ ਇਕੱਠਾ ਹੈ, ਕੋਈ ਇਹ ਚ ਪਾਰਟੀ ਬਾਜੀ ਨਹੀਂ। ਅਸੀਂ ਬਸ ਸਾਰੇ ਰਲ ਕੇ ਦਾਨ ਕਰ ਰਹੇ ਹਾਂ, ਸਾਰਾ ਨਗਰ।
ਠੀਕ ਹੈ ਜੀ।
ਉਹਨਾਂ ਦੀ ਸਹਾਇਤਾ ਕਰਾਂਗੇ ਹੜ੍ਹ ਪੀੜਤਾਂ ਦੀ।
ਪੰਜਾਬ ਤਾਂ ਹਰੇਕ ਸੂਬੇ ਦੀ ਕਰਦਾ ਜੀ, ਪੰਜਾਬ ਦਾ ਨਹੀਂ ਕੋਈ ਕਰਦਾ। ਪੰਜਾਬ ਦਾ ਇਹ ਇਹ ਕੰਮ 'ਚ ਦਾ ਰਿਕਾਰਡ ਆ ਜੀ।
ਰੁਪਏ ਇਕੱਠੇ ਕਰਕੇ ਲੋਕਾਂ ਦੇ ਇਕੱਠੇ ਕਰ ਰਹੇ ਹਾਂ। ਜੇ ਇਹ ਕੋਈ ਬੰਦਾ ਖਾਂਦਾ, ਜੇ ਮੈਂ ਵੀ ਹਾਂ ਉਹ ਚੀਜ਼ 'ਚ, ਉਹ ਜ਼ਹਿਰ ਆ ਗਈ ਇੱਕ ਤਰ੍ਹਾਂ ਦੀ।
ਸਾਡੇ ਪੰਜ ਪੱਤੀਆਂ ਨੇ, ਅਸੀਂ ਪੰਜਾਂ ਪੱਤੀਆਂ 'ਚ ਅਲੱਗ-ਅਲੱਗ ਕੀਤੀ ਹੋਈ ਹੈ ਜੀ।
ਸ਼ੁਰੂਆਤ ਕੀਤੀ ਹੋਈ ਹੈ। ਸੋ ਬਾਬਾ ਜੀ, ਇਹ ਗੱਲ ਕਰੀਏ ਪਿੰਡ ਨਗਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈਗਾ?
ਨਗਰ ਵੱਲੋਂ ਜੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਵੀ ਇੱਕ ਇੱਕ ਗੱਟਾ, ਦੋ ਦੋ ਗੱਟੇ, ਰੁਪਈਏ ਹਜ਼ਾਰ ਹਜ਼ਾਰ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਤੱਕ ਸਾਨੂੰ ਸਹਿਯੋਗ ਮਿਲ ਰਿਹਾ ਹੈ।
ਹਾਂਜੀ। ਠੀਕ ਹੈ ਜੀ।
ਸਾਰਾ ਨਗਰ ਆ ਸਾਡਾ ਇਹ ਪਹਿਲਾਂ ਤੋਂ ਲੱਗਿਆ ਹੋਇਆ ਹੈ। ਕੋਈ ਕਿਸੇ ਪਾਰਟੀ 'ਚ ਰਹੇ, ਪਰ ਇੱਥੇ ਕੰਮ ਸਾਡਾ ਇੱਕ ਹੈ ਸਾਰੇ ਨੇ- ਪਿੰਡ ਦਾ। ਜੇ ਸਾਹਿਬਜ਼ਾਦਿਆਂ ਦਾ ਲੰਗਰ ਲਾਉਂਦੇ ਆ, ਉਦੋਂ ਵੀ ਸਾਰਾ ਨਗਰ ਇਕੱਠਾ ਹੁੰਦਾ ਹੈ। ਜਿਹੜਾ ਇਹ ਕੰਮ ਹੈ, ਇਹ ਵੀ ਸਾਰਾ ਨਗਰ ਇਕੱਠਾ ਹੈ, ਕੋਈ ਇਹ ਚ ਪਾਰਟੀ ਬਾਜੀ ਨਹੀਂ। ਅਸੀਂ ਬਸ ਸਾਰੇ ਰਲ ਕੇ ਦਾਨ ਕਰ ਰਹੇ ਹਾਂ, ਸਾਰਾ ਨਗਰ।
ਠੀਕ ਹੈ ਜੀ।
ਉਹਨਾਂ ਦੀ ਸਹਾਇਤਾ ਕਰਾਂਗੇ ਹੜ੍ਹ ਪੀੜਤਾਂ ਦੀ।
ਠੀਕ ਹੈ ਬਾਬਾ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਸੋ ਦਰਸ਼ਕੋ, ਜਿਹੜੀ ਆਪਾਂ ਗੱਲਬਾਤ ਕੀਤੀ, ਬਾਬਾ ਜੀ ਨੇ ਦੱਸੀ ਵੀ ਸਾਰਾ ਨਗਰ ਇਕੱਠਾ ਹੈਗਾ, ਪੂਰਾ ਨਗਰ ਹੈ ਜਿਹੜਾ ਉਹ ਜੁਟਿਆ ਹੋਇਆ ਹੈਗਾ ਹੜ੍ਹ ਪੀੜਤਾਂ ਦੀ ਮਦਦ ਲਈ। ਜੁੜੇ ਹੋਏ IPN ਦੇ ਨਾਲ। ਸੋ ਵੀਰ ਜੀ ਕੱਲ ਪਿੰਡਾਂ ਦੇ ਵਿੱਚ ਜਾ ਕੇ ਆਏ ਨੇ, ਸਮਾਨ ਵੰਡਣ ਦੀ ਜਿਹੜੀ ਗੱਲਬਾਤ ਉਹਨਾਂ ਤੋਂ ਪੁੱਛਦੇ ਹਾਂ ਆਪਾਂ ਕਿਸ ਤਰ੍ਹਾਂ ਦਾ ਮਿਲ ਰਿਹਾ ਸਹਿਯੋਗ। ਵੀਰ ਜੀ, ਜਿਵੇਂ ਕੱਲ ਤੁਸੀਂ ਕਹਿੰਦੇ ਹੋ, ਜਸ ਦਾ ਦੱਸਿਆ ਵੀ ਜਾ ਕੇ ਆਏ ਹੋ ਕੱਲ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਮਤਲਬ ਉਧਰ ਰਿਹਾ ਸਿਸਟਮ?
ਬਾਈ ਜੀ, ਅਸੀਂ ਸਵੇਰੇ ਛੇ ਵਜੇ ਤੁਰੇ ਸੀਗੇ। ਅਸੀਂ ਅ, ਅਜਨਾਲੇ ਦਾ ਪਿੰਡ ਪੈਂਦਾ ਰਾਮਦਾਸ, ਉੱਥੇ ਗਏ ਸੀਗੇ ਤੇ ਉੱਥੇ ਜਾ ਕੇ ਦੇਖੋ ਖਾਣ ਪੀਣ ਵਾਲੇ ਰਾਸ਼ਨ ਦੀ ਤਾਂ ਲੋਕਾਂ ਨੇ ਭਰਪੂਰ ਭਰਮਾਰ ਕਰਤੀ। ਜਿਹੜੀਆਂ ਅਚਾਰ ਵਾਲੀਆਂ ਗੱਠਾਂ ਨੇ, ਲੋਕ ਬੰਨਾ ਚਲਾਉਣ ਲੱਗ ਗਏ ਉਹਨਾਂ ਨੂੰ।
ਅੱਛਾ।
ਹਾਂ, ਖਾਣ ਪੀਣ ਵਾਲਾ ਤਾਂ ਇੰਨਾ ਫੁੱਲ ਹੋ ਗਿਆ ਕੰਮ ਜੇ। ਤੇ ਇੱਕ ਦੇਖਣ 'ਚ ਗੱਲ ਆਈ, ਲੋਕ ਉੱਥੇ ਦੇ ਜਿਹੜੇ ਲੁਟੇਰੇ ਨੇ, ਉਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਅਸੀਂ ਸਿਰਫ ਦੇਖਣ ਹੀ ਗਏ ਸੀਗੇ ਵੀ ਦੇਖ ਕੇ ਅਸੀਂ ਨੇ ਅ, ਮਦਦ ਕਰਨੀ ਸੀਗੀ ਉਹਨਾਂ ਦੀ, ਵੀ ਦੇਖ ਕੇ ਜਿੱਥੇ ਤੱਕ ਸਮਾਨ ਪਹੁੰਚਾਉਣਾ ਉੱਥੇ ਤੱਕ ਤਾਂ ਬੋਟ ਹੀ ਜਾਊਗੀ, ਬੋਟ ਉੱਥੇ ਹੈ ਨਹੀਂ ਬਾਈ।
ਵੋਟ ਉੱਥੇ ਹੈ ਨਹੀਂ।
ਬੋਟ ਤਾਂ ਬਸ ਅ, ਮੰਨ ਲਓ ਜਿਹੜੇ ਮਾੜੇ ਮੋਟੇ ਨੇ ਸੈਲੀਬ੍ਰਿਟੀ, ਉਹਨਾਂ ਵਾਸਤੇ ਨੇ। ਜਿਹੜੇ ਆਪਣੇ ਲੋਕ ਇੱਥੋਂ ਰਸਦ ਇਕੱਠਾ ਕਰਕੇ ਲੈ ਕੇ ਗਏ ਹੋਏ ਨੇ, ਉਹਨਾਂ ਵਾਸਤੇ ਕੋਈ ਬੋਟ ਬੂਟ ਨਹੀਂ ਹੈਗੀ।
ਅੱਛਾ, ਉਹਨਾਂ ਵਾਸਤੇ ਕੋਈ ਸਾਧਨ ਨਹੀਂ ਫਿਰ ਉਹਨਾਂ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਅੱਗੇ?
ਨਾ, ਕੋਈ ਸਾਧਨ ਨਹੀਂ ਹੈਗਾ। ਉਹਨਾਂ ਦਾ ਗੁਜ਼ਾਰਾ ਬਸ ਅ, ਬਿਸਕੁਟ ਬ੍ਰੈਡਾਂ ਨਾਲ ਬਾਈ।
ਅੱਛਾ।
ਹਾਂ, ਧੁਰ ਕਿਸ਼ਤੀ ਦੇ ਵਿੱਚ ਬਾਈ ਕਣਕ ਦੇ ਗੱਟੇ ਕਿਹਦੇ ਘਰੇ ਗਏ ਨੇਗੇ?
ਤੇ ਆਟਾ ਕਿਹਦੇ ਘਰੇ ਗਿਆਗਾ, ਉਹ ਪੈਕਟ ਨੇਗੇ, ਉਹ ਲੈ ਜਾਂਦੇ ਨੇ ਬਾਈ, ਇਹ ਕਰੇ ਆਉਂਦੇ ਨੇ।
ਜਿਹੜਾ ਆਪਾਂ ਸਮਾਨ ਦੀ ਗੱਲ ਕਰੀਏ ਫਿਰ ਇਹ ਜਾ ਕਿੱਧਰ ਰਿਹਾ ਜਿਹੜਾ ਇਹਨਾਂ ਸਮਾਨ ਲੈ ਕੇ ਐਨਜੀਓ ਲੈ ਕੇ ਜਾ ਰਹੀਆਂ ਨੇ, ਕਿੱਥੇ ਕਿੱਥੇ ਖਪਤ ਹੋ ਰਿਹਾ?
ਇਹ ਬਾਈ ਜੀ ਝੂਠੀਆਂ ਅਸੀਂ ਨੇ ਜੱਟ ਬੀਟ ਮਿਊਜ਼ਿਕ ਪੇਜ ਤੇ ਕੱਲ ਪੋਸਟ ਪਾਈ ਸੀ, ਉੱਥੇ ਖੜ ਗਈ।
ਹੂੰ
ਝੂਠੀਆਂ ਸੰਸਥਾ ਬਣੀਆਂ ਨੇ ਦਸ ਦਸ ਦਿਨ ਪਹਿਲਾਂ, ਅੱਠ ਅੱਠ ਦਿਨ ਪਹਿਲਾਂ ਕਮੇਟੀਆਂ ਬਣਾ ਰੱਖੀਆਂ ਨੇ। ਕਿਸੇ ਨੇ ਪੈਟਰੋਲ ਪੰਪ ਤੇ ਰੋਕ ਲਾਉਂਦੇ ਨੇ ਬਾਈ, ਤੇ ਅਹ, ਕਿਸੇ ਨੇ ਕੋਈ ਅ, ਅ, ਤੰਬੂ ਲਾ ਰੱਖੇ ਨੇ ਉਹ ਉੱਥੇ। ਅਸੀਂ ਕਿਹਾ ਵੀ ਸਾਨੂੰ ਉਹ ਲੋਕਾਂ ਤੱਕ ਲੈ ਕੇ ਜਾਓ ਜਿੱਥੇ ਪੰਜ ਪੰਜ ਫੁੱਟ ਪਾਣੀ ਆ। ਅਸੀਂ ਵੀਹ ਵੀਹ ਹਜ਼ਾਰ ਦਾ ਦਸ ਹਜ਼ਾਰ ਜਿੰਨੀ ਸਾਡੀ ਚ ਸ਼ਰਧਾ ਸੀ, ਕੱਲੇ ਕੱਲੇ ਘਰ ਦੀ ਮਦਦ ਕਰਕੇ ਆਵਾਂਗੇ। ਸਾਨੂੰ ਦੋ ਘੰਟੇ ਗੁੰਮਰਾਹ ਕਰਿਆ ਬਾਈ ਕੱਲ ਹਾਂ, ਦੋ ਘੰਟੇ।
ਲੋਕਾਂ ਨੇ।
ਜਿਹੜੇ ਅਸਲੀ ਜੱਟ ਜ਼ਿਮੀਂਦਾਰ ਵਿਚਾਰੇ ਮਜ਼ਦੂਰ ਰੁੜੇ ਹੋਏ ਨੇ, ਉਹਨਾਂ ਦੇ ਤਾਂ ਬਈ ਪਾਣੀ ਨਹੀਂ ਲੰਘਦਾ, ਉਹਨਾਂ ਦੇ ਤਾਂ ਗਲ ਚੋਂ ਪਾਣੀ ਨਹੀਂ ਲੰਘਦਾ ਹੈਗਾ।
ਜਿਹੜੇ ਅੱਗੇ ਮਤਲਬ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਜਾ ਕੇ, ਜਿਹੜੇ ਉੱਥੇ ਪਹਿਲੀ ਮਤਲਬ ਖੜੇ ਨੇ ਪਿੰਡ, ਜਦੋਂ ਆਪਾਂ ਜਾਂਦੀ ਆ ਬੋਟ ਉੱਥੇ, ਉਹ ਪਹਿਲੀ ਲੋਕ ਉੱਥੇ ਸੌ ਸੌ ਬੰਦਾ ਇਕੱਠਾ ਹੋਇਆ ਹੋਇਆ, ਉਹ ਪਹਿਲੀ ਸਮਾਨ ਨੂੰ ਖੋਹਣ ਪੈਂਦੇ ਨੇ ਲੋਕਾਂ ਦੇ ਹੱਥਾਂ ਚੋਂ। ਇੱਕ ਦੀ ਵੀਡੀਓ ਵੀ ਆਪਾਂ ਸਾਹਮਣੇ ਦੇਖੀ ਆਈ ਜੀ ਵੀ ਮੇਰੇ ਹੱਥਾਂ ਤੇ ਘਰੂਟ ਮਾਰੇ ਜੀ ਲੋਕਾਂ ਨੇ, ਇੰਨਾ ਖੋਹਦੇ ਨੇ ਸਮਾਨ।
ਹਾਂਜੀ, ਹਾਂ ਬਾਈ। ਹਾਂਜੀ, ਹਾਂਜੀ। ਬਾਈ ਇਹ ਇਹ ਅਸਲੀਅਤ ਆ, ਇਹ ਇਹ ਆ ਉੱਥੇ ਗਰਾਊਂਡ ਲੈਵਲ ਤੇ ਜਾ ਕੇ ਪਤਾ ਲੱਗਦਾ।
ਅਸਲੀ
ਸਪੈਸ਼ਲ ਅਸੀਂ ਪੰਦਰਾਂ ਜਣੇ ਗਏ, ਤਿੰਨ ਗੱਡੀਆਂ ਬਾਈ, ਸਪੈਸ਼ਲ ਇਹੀ ਦੇਖਣ ਗਏ ਸੀਗੇ ਵੀ ਕੀ ਸੱਚਾਈ ਆ। ਥੋੜਾ ਜਿਹਾ ਜਿਹੜੇ ਝੂਠੀਆਂ ਰੀਲਾਂ ਬਣਾਉਣ ਦੇ ਚੱਕਰ 'ਚ, ਮੇਨ ਗੱਲ ਬਈ ਰੀਲਾਂ ਰੀਲਾਂ ਵਾਲਿਆਂ ਨੇ ਗੰਦ ਪਾਤਾ ਜਾ ਕੇ ਉੱਥੇ, ਠੀਕ ਆ।
ਹੂੰ
ਵਿੱਚ ਜਿਹੜੇ ਚੰਗੇ ਮੀਡੀਆ ਨੇ ਉਹ ਚੰਗੀ ਦੂਰ ਤੱਕ ਆਪ ਪੱਤਰਕਾਰ ਤੁਰ ਕੇ ਕਵਰੇਜ ਕਰਦੇ ਨੇ ਬਾਈ।
ਠੀਕ ਹੈ, ਜੇ ਆਪਾਂ ਗੱਲ ਕਰੀਏ ਵੀ ਹੁਣ ਅਸਲੀ ਸੇਵਾ ਇਹ ਕਿਸ ਤਰ੍ਹਾਂ ਹੋ ਸਕਦੀ ਹੈ, ਜੇ ਉਹ ਲੋਕਾਂ ਨੂੰ ਤੁਸੀਂ ਮੈਸੇਜ ਦਿਓ ਵੀ ਉਹ ਕਿਵੇਂ ਲੋਕ ਮਤਲਬ।
ਬਾਈ ਜੀ ਉੱਥੇ ਦੇ ਲੋਕਾਂ ਨੇ ਦੱਸੀ ਆ ਸਾਨੂੰ ਗੱਲ ਵੀ ਸਾਡੇ ਕੋਲੇ ਹਜੇ ਇੱਕ ਮਹੀਨਾ ਆਉਣ ਦਾ ਕੋਈ ਫਾਇਦਾ ਨਹੀਂ ਬਾਈ, ਕੋਈ ਫਾਇਦਾ ਨਹੀਂ ਹੈਗਾ ਬਾਈ।
ਹੂੰ ਵੀ ਇੱਕ ਮਹੀਨੇ ਸਾਡੇ ਕੋਲ ਆਉਣ ਦਾ ਕੋਈ
ਟਰਾਲੀਆਂ ਐਡੇ ਐਡੇ ਆਪਣੇ ਮੁੰਡੇ ਦੇ ਟਰੈਕਟਰ ਲੈ ਕੇ ਜਾਂਦੇ ਨੇ, ਰਾਹ ਦਾ ਨਹੀਂ ਪਤਾ, ਨੁਕਸਾਨ ਹੁੰਦੇ ਨੇ ਬਾਈ, ਪੰਜ ਪੰਜ ਫੁੱਟ ਪਾਣੀ ਆ ਬਾਈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਤਾਂ ਕਹਿੰਦੇ ਵੀ ਸਾਨੂੰ ਸਾਡੀਆਂ ਜ਼ਮੀਨਾਂ ਵੇਲੇ ਮਦਦ ਕਰਦੀ ਹੋ, ਡੀਜ਼ਲ ਦੀ ਮਦਦ ਕਰਦੀ ਹੋ, ਡੀਏਪੀ ਦੀ ਮਦਦ ਕਰਦੇ ਹੋ ਤੇ ਇਹ ਬੀਜ ਵਾਲੀ ਕਣਕ ਦੀ ਮਦਦ ਕਰਦੇ ਹੋ, ਵੀ ਅਸੀਂ ਆਪਦੀ ਪੈਦਾ ਆਪ ਕਰ ਸਕਦੇ ਹਾਂਗੇ, ਵੀ ਸਾਨੂੰ ਉਦੋਂ ਲੋੜ ਪਊਗੀ, ਐ ਨਹੀਂ ਪਤਾ ਉਦੋਂ ਨੂੰ ਬਾਈ ਲੋਕ ਭੁੱਲ ਜਾਣ।
ਹੂੰ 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 ਬਿਲਕੁਲ। ਕੀ ਲੱਗਦਾ ਸਰਕਾਰ ਨੂੰ ਇੱਧਰ ਨੂੰ ਵੀ ਧਿਆਨ ਦੇਣ ਦੀ ਲੋੜ ਆ ਵੀ ਜਿਹੜੇ ਇਸ ਤਰ੍ਹਾਂ ਦੀ ਲੁੱਟ ਕਰ ਰਹੇ ਨੇ ਲੋਕਾਂ ਦੇ ਘਰਾਂ ਦੇ ਵਿੱਚ ਇਕੱਠਾ ਸਮਾਨ ਕਰ ਕਰ ਲੋਕਾਂ ਨੇ ਰੱਖਿਆ ਹੋਇਆਗਾ?
ਹਾਂਜੀ, ਹਾਂਜੀ।
ਜਿਵੇਂ ਕਿ ਆਪਾਂ ਕਹਿੰਦੇ ਛੇ ਛੇ ਮਹੀਨੇ ਦਾ ਸਮਾਨ ਉਹਨੇ ਇਕੱਠਾ ਕਰ ਲਿਆ, ਪਰ ਕਈ ਪਰਿਵਾਰਾਂ ਕੋਲ ਜਿਹੜਾ ਸਮਾਨ ਹਜੇ ਤੱਕ ਬਿਲਕੁਲ ਵੀ ਨਹੀਂ ਪਹੁੰਚ ਰਿਹਾ।
ਹਾਂਜੀ। ਬਾਈ ਜੀ ਪੰਦਰਾਂ ਫੁੱਟ ਪਾਣੀ ਦੇ ਵਿੱਚੋਂ ਕਿੱਥੇ ਵਗ ਜੂਗਾ ਬੰਦਾ ਤੁਰ ਕੇ? ਉਹਨਾਂ ਨੂੰ ਬੋਟ ਚਾਹੀਦੀ ਆ। ਆਪਾਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਵੋਟਾਂ ਜ਼ਰੂਰ ਪ੍ਰੋਵਾਈਡ ਕਰਵਾਓ, ਜ਼ਰੂਰੀ ਨੇ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ।
ਕਰਵਾਓ।
ਖਾਣ ਪੀਣ ਦਾ ਤਾਂ ਮੈਂ ਕਿਹਾ ਵੀ ਬਾਈ ਉੱਥੇ ਜਾ ਕੇ ਨਾ ਆਪਾਂ ਮੱਥਾ ਟੇਕ ਆਉਣੇ ਆਗੇ ਜਾ ਕੇ, ਇੰਨਾ ਪੰਜਾਬ ਨੇ ਆਪਣੇ ਨੇ ਕੰਮ ਇਕੱਠਾ ਕਰਤਾ।
ਨਹੀਂ, ਕੀ ਲੱਗਦਾ ਹੈਗਾ ਜਿਹੜਾ ਮਤਲਬ ਕੁਝ ਲੋਕ ਇਹੋ ਜਿਹੇ ਵੀ ਹੈਗੇ ਜਿਹੜੇ ਰੀਲਾਂ ਬਣਾਉਣ ਦੇ ਚੱਕਰ 'ਚ ਜਾਂਦੇ ਨੇ, ਜਿਵੇਂ ਕਿ ਉੱਥੇ ਬੋਟ ਤੇ ਬਹਿ ਕੇ ਵੀਡੀਓ ਬਣਾ ਲੀਆਂ, ਫੋਟੋਆਂ ਬਣਾ ਲੀਆਂ, ਕੀ ਲੱਗਦਾ ਇਹ ਕੰਮ ਵੀ ਚੱਲ ਰਿਹਾ ਹੈ?
ਬਾਈ ਜੀ ਤੁਸੀਂ ਐਂ ਦੱਸੋ, ਬਿਸਕੁਟ ਬ੍ਰੈਡਾਂ ਨਾਲ ਕਿਸੇ ਦਾ ਢਿੱਡ ਭਰਿਆਗਾ?
ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ।
ਬਾਈ।
ਇਹ ਚੀਜ਼ਾਂ ਚਲੋ ਬਾਈ ਸੋਸ਼ਲ ਮੀਡੀਆ ਹਨਾ, ਦੇਖੋ ਚੰਗੀ ਚੀਜ਼ ਪਹੁੰਚਾਓ। ਆਪਾਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਸਾਰੇ ਸਿੰਗਰ ਵੀਰ ਨੇ, ਯੂਟਿਊਬਰ ਨੇਗੇ, ਸਾਰੇ ਜਿੰਨੇ ਵੀ ਨੇ, ਵੀ ਚੰਗੀ ਚੀਜ਼ ਦਿਖਾਓ ਉਹਨਾਂ ਨੂੰ, ਲੋਕਾਂ ਦਾ ਮਜ਼ਾਕ ਨਾ ਬਣਾਓ ਬਾਈ। ਬਹੁਤ ਔਖੇ ਨੇ ਲੋਕ ਉਹ ਵਿਚਾਰੇ।
ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਦਰਸ਼ਕੋ, ਵੀਰ ਨੇ ਆਪਣਾ ਸਾਰੀ ਜਿਹੜੀ ਗੱਲਬਾਤ ਸਾਂਝੀ ਕੀਤੀ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ। ਕੱਲ ਜਾ ਕੇ ਬਾਈ ਨੇ ਦੱਸਿਆ ਵੀ ਉੱਥੇ ਜਾ ਕੇ ਦੇਖਿਆ, ਪਰ ਉੱਥੇ ਲੋਕਾਂ ਨਾਲ ਲੁੱਟ ਵੀ ਹੋ ਰਹੀ ਹੈ, ਕਿਉਂਕਿ ਇਧਰੋਂ ਲੋਕ ਨੇ ਜਿਹੜੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਕੱਢ ਕੇ ਦਾਨ ਜਾ ਕੇ ਦਿੰਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦੀ ਲੁੱਟ ਵੀ ਹੁੰਦੀ ਹੈ ਕਿਤੇ ਨਾ ਕਿਤੇ। ਪਰ ਜਿਹੜੇ ਅਸਲੀ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਤੱਕ ਰਾਸ਼ਨ ਪਹੁੰਚਣਾ ਚਾਹੀਦਾ ਹੈਗਾ, ਪਰ ਉਹਨਾਂ ਤੱਕ ਹਜੇ ਰਾਸ਼ਨ ਨਹੀਂ ਪਹੁੰਚ ਰਿਹਾ। ਇਹ ਵੀ ਕਿਤੇ ਨਾ ਕਿਤੇ ਇੱਕ ਗੱਲ ਬਹੁਤ ਵੱਡੀ ਗੱਲ ਹੈ। ਇੱਧਰ ਵੀ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਖਾਸ ਕਰਕੇ ਅਸੀਂ ਮੌਜੂਦਾ ਆਪਣੇ ਐਮਐਲਏ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਗੱਲ ਕਰਦੇ ਹਾਂ ਜਾਂ ਮੁੱਖ ਮੰਤਰੀ ਪੰਜਾਬ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਵੀ ਅਸੀਂ ਕਿ ਜ਼ਰੂਰ ਮੈਸੇਜ ਆਪਣੇ ਰਾਹੀਂ ਜ਼ਰੂਰ ਦੇਵਾਂਗੇ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਫੇਕ ਐਨਜੀਓ ਵੀ ਬਣੀਆਂ ਨੇ ਹੁਣ, ਜਿਹੜੀਆਂ ਨਵੀਆਂ ਦੱਸਿਆ ਵੀ ਦੋ ਮਤਲਬ ਬੰਦੇ ਨੇ ਦੱਸਿਆ ਵੀਰ ਨੇ ਦਸ ਕੁ ਦਿਨ ਦੇ ਏੜ ਗੇੜ ਦੇ ਵਿੱਚ ਜਿਹੜੀਆਂ ਬਣੀਆਂ ਨੇ, ਉਹਨਾਂ ਦੀ ਵੀ ਜਾਂਚ ਕੀਤੀ ਜਾਵੇ ਵੀ ਜਿਹੜਾ ਉਹ ਸਮਾਨ ਸਟੋਰ ਕਰਕੇ ਕਿੱਥੇ ਰੱਖ ਰਹੇ ਨੇ ਤੇ ਸਮਾਨ ਉਹ ਕਿੱਥੇ ਜਾ ਰਿਹਾ ਹੈ। ਜ਼ਰੂਰ ਇਹ ਚੀਜ਼ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਕਿ ਸੋ ਆਪਾਂ ਦਵਿੰਦਰ ਜੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਦਵਿੰਦਰ ਜੀ, ਜੇ ਆਪਾਂ ਗੱਲ ਕਰੀਏ ਇਸ ਵਾਰ ਰਾਸ਼ਨ ਹੈ ਜਿਹੜਾ, ਇਹ ਸ਼ੁਰੂਆਤ ਕਿਹੜੇ ਪਾਸੇ ਤੋਂ ਕੀਤੀ ਗਈ ਹੈ?
ਦੇਖੋ, ਅਸੀਂ ਸਾਡੇ ਨਗਰ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਮਿਲ ਰਿਹਾ, ਵੱਧ ਚੜ ਕੇ ਨਗਰ ਸਾਥ ਦੇ ਰਿਹਾ। ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ, ਸਾਰਿਆਂ ਨੇ ਆਪਦੇ ਘਰਾਂ ਚੋਂ ਗੱਟੇ ਭਰ ਕੇ ਕਣਕ ਦੇ, ਚਾਹੇ ਉਹ ਮਾਇਆ ਚਾਹੇ ਉਹ ਗੱਟੇ ਆ, ਆਪ ਟਰਾਲੀ ਦੇ ਵਿੱਚ ਰੱਖ ਰਹੇ ਨੇ। ਕੱਲ ਪਰਸੋਂ ਅਸੀਂ ਇਸ ਦੀ ਨਗਰ ਵੱਲੋਂ ਬੇਨਤੀ ਕੀਤੀ ਸੀ ਸਾਰਿਆਂ ਨੂੰ, ਤਾਂ ਨਗਰ ਸਾਰਾ ਤੁਸੀਂ ਐਂ ਲਾਓ ਮਾਰੋ ਇੱਧਰ ਕੈਮਰਾ ਮਾਰ ਕੇ ਦੇਖੋ, ਸਾਰਾ ਨਗਰ ਖੜਿਆ ਯਾਰ, ਟਰਾਲੀਆਂ ਦੋ ਨੇ, ਸਾਰੇ ਨਗਰ ਦੇ ਸਾਰੇ ਖੜੇ ਨੇ ਲੋਕ। ਕੱਲ ਸਮਰਾਵਾਂ ਪੱਤੀ ਸ਼ੁਰੂ ਕੀਤਾ ਸੀਗਾ, ਉਹ ਅੱਜ ਵੀ ਲੱਗੇ ਹੋਏ ਨੇ। ਯਾਨੀ ਕਿ ਸਾਡੇ ਪੰਜ ਪੱਤੀਆਂ ਨੇ, ਅਸੀਂ ਪੰਜਾਂ ਪੱਤੀਆਂ 'ਚ ਅਲੱਗ-ਅਲੱਗ ਕੀਤੀ ਹੋਈ ਹੈ ਜੀ।
ਸ਼ੁਰੂਆਤ ਕੀਤੀ ਹੋਈ ਹੈ ਠੀਕ ਹੈ।
ਅੱਜ ਰੋਜ਼ਾਂ ਪੱਤੀ 'ਚ ਵੀ ਲੱਗੇ ਹੋਏ ਨੇ, ਸਮਰਾਵਾਂ 'ਚ ਵੀ ਲੱਗੇ ਹੋਏ ਨੇ, ਹਤਾਲੀਵਾਲ ਪੂਣੀਆਂ 'ਚ ਵੀ ਲੱਗੇ ਹੋਏ ਨੇ। ਹੁਣ ਇਸ ਤੋਂ ਬਾਅਦ ਅਸੀਂ ਕਾਲ ਪੱਤੀ ਜਾਣਾ।
ਠੀਕ ਹੈ।
ਤਾਂ ਜਿੱਥੋਂ ਤੱਕ ਵੱਧ ਚੜ ਕੇ, ਜਿਵੇਂ ਆਪਾਂ ਕਹਿੰਦੇ ਨਹੀਂ ਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਉਹ ਵੱਧ ਚੜ ਕੇ ਹਿੱਸਾ ਉਹਨਾਂ ਨੇ ਪਾਇਆ। ਤਾਂ ਮੈਂ ਨਗਰ ਦਾ ਦਿਲ ਦੀਆਂ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਜਦੋਂ ਚੱਲੇ ਸੀ ਇਕੱਲੇ ਸੀ, ਅੱਜ ਸੌ ਤੋਂ ਉੱਪਰ ਆ ਯਾਰ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਬਾਈ ਜੀ, ਕੀ ਕਹੋਗੇ ਜਿਵੇਂ ਕਿ ਪੰਜਾਬ ਹੈਗਾ, ਪੰਜਾਬ ਨੇ ਖੁਦ ਆਪਣੇ ਪੰਜਾਬ ਦੀ ਮਦਦ ਪੰਜਾਬ ਵੱਲੋਂ ਕੀਤੀ ਜਾ ਰਹੀ ਹੈ, ਪਰ ਬਾਕੀ ਸੂਬਿਆਂ ਵੱਲੋਂ ਬਹੁਤ ਘੱਟ ਘੱਟ ਮਦਦ।
ਪੰਜਾਬ ਤਾਂ ਹਰੇਕ ਸੂਬੇ ਦੀ ਕਰਦਾ ਜੀ, ਪੰਜਾਬ ਦਾ ਨਹੀਂ ਕੋਈ ਕਰਦਾ। ਪੰਜਾਬ ਦਾ ਇਹ ਇਹ ਕੰਮ 'ਚ ਦਾ ਰਿਕਾਰਡ ਆ ਜੀ। ਹੁਣ ਉਰੇ ਪਿੰਡ ਛਾਜਲੀ ਚ ਉੱਡ ਉੱਡ ਪੱਤੀਆਂ ਬੰਨੀਆਂ ਹੋਈਆਂ ਨੇ, ਘੱਟੋ ਘੱਟ ਵੀਹ ਪੱਚੀ ਲੱਖ ਦੇ ਕਰੀਬ ਹੋ ਜਾਊਗਾ ਜੀ ਇੱਥੇ ਸਮਾਨ। ਉਹਦਾ ਤੇਲ ਵਾਸਤੇ ਜਿਵੇਂ ਰਾਸ਼ਨ, ਕਣਕ, ਜਿੰਨੀ ਵੀ ਕਿਸੇ ਦੀ ਸ਼ਰਧਾ, ਕੋਈ ਕਣਕ ਦਿੰਦਾ, ਕੋਈ ਪੈਸੇ ਦਿੰਦਾ ਜੀ, ਕੋਈ ਵਾਧੂ ਕੋਈ ਘਰ ਨਹੀਂ, ਹਰੇਕ ਸ਼ਰਧਾ ਸਮਾਨ ਦਿੰਦਾ ਜੀ।
ਠੀਕ ਹੈ ਜੀ।
ਹਾਂ, ਹੋਰ ਨੂੰ ਵੀ ਬੇਨਤੀ ਆ ਪਿੰਡ 'ਚ ਜਿਹੜੇ ਵੀ ਜੋ ਪਿੰਡ ਵਾਸੀ ਨੇ ਵੀ ਵੱਧ ਤੋਂ ਵੱਧ ਮਦਦ ਕਰੋ ਭਾਈ।
ਠੀਕ ਹੈ ਜੀ।
ਹੜ੍ਹ ਵਾਸੀਆਂ ਦੀ।
ਹਾਂਜੀ ਵਾਹਿਗੁਰੂ ਸਿੰਘ ਜੀ, ਕੀ ਕਹੋਗੇ, ਯੂਨੀਅਨ ਦੇ ਵੱਲੋਂ ਕੁਝ ਕੀਤਾ ਜਾ ਰਿਹਾ ਇਸ ਤਰ੍ਹਾਂ ਦਾ ਉਪਰਾਲਾ?
ਹਾਂ ਜੀ, ਇਹ ਤਾਂ ਜਥੇਬੰਦੀਆਂ ਦੇ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਵਜੋਂ ਨਹੀਂ ਹੈਗਾ, ਸਾਰੇ ਨਗਰ ਵੱਲੋਂ ਸਾਂਝਾ ਹੈ।
ਹਰ ਇੱਕ ਹਰ ਇੱਕ ਘਰ ਫੋਨ ਮਾਰ ਮਾਰ ਕਹਿ ਰਹੇ ਨੇ ਵੀ ਸਾਡੇ ਘਰੇ ਬੋਰੀਆਂ ਭਰੀਆਂ ਪਈਆਂ ਨੇ, ਰਾਸ਼ਨ ਲੈਣ ਆਜੋ।
ਠੀਕ ਹੈ।
ਸਾਰੇ ਪਿੰਡ ਦਾ ਸਹਿਯੋਗ ਹੈ।
ਠੀਕ ਹੈ, ਠੀਕ ਹੈ। ਫੌਜੀ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਇਸ ਵਾਰ ਹਾਲਾਤ ਜਿਹੜੇ ਆਪਾਂ ਕਹਿ ਦਈਏ ਨਾਜ਼ੁਕ ਬਣੇ ਹੋਏ ਨੇ, ਹਰ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਟਾਈਮ ਮਤਲਬ ਹੈ ਕਿ ਪਹਿਲੇ ਹੀ ਆਪਾਂ ਨੂੰ ਦੇਖ ਰਹੇ ਸੀ ਚਾਂਸ ਵੀ ਬਾਰਿਸ਼ ਜ਼ਿਆਦਾ ਪਏਗੀ। ਪਹਿਲਾਂ ਤਾਂ ਸਰਕਾਰ ਨੇ ਡੀਸੀਆਂ ਨੂੰ ਨਹੀਂ ਕਿਹਾ ਵੀ ਭਾਈ ਇਹ ਨਾਲੇ ਨਦੀਆਂ ਦੇਖੋ, ਕਿਤੇ ਕਮਜ਼ੋਰ ਆ ਉੱਥੇ ਇਹਦੀ ਸਫਾਈ ਕਰੋ ਜਾਂ ਇਹਨੂੰ ਨੱਕੇ ਬੰਦ ਕਰੋ। ਉਦੋਂ ਬਾਅਦ ਚ ਜਿਹੜਾ ਅੱਜ ਚੱਲ ਰਿਹਾ ਮਾਹੌਲ, ਚੱਲ ਤੂੰ ਰਾਸ਼ਨ ਲੈ ਕੇ ਵਗ ਗਿਆ, ਕਿਤੇ ਤਾਂ ਪੁਲਿਸ ਰੋਕ ਰਹੀ ਹੈ ਵੀ ਸਾਡੇ ਉਹ ਚ ਕਰੋ, ਕਿਤੇ ਇਹ ਉਹ ਬੰਦੇ ਲਿਜਾ ਰਹੇ ਨੇ ਆ ਕੇ, ਸੰਸਥਾ ਬਹੁਤ ਗਲਤ ਬਣ ਗਈਆਂ ਅੱਜ ਇਹ ਰਾਸ਼ਨ ਦੇ ਪਿੱਛੇ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਕਾਹਲੀ ਨਾ ਕਰੋ, ਦੋ ਦਿਨਾਂ ਨੂੰ ਪੈਸਾ ਨਾ ਦਿਓ, ਰਾਸ਼ਨ ਅਗਲੇ ਦੇ ਜਿਹੜੇ ਹੈਗੇ ਨੇ, ਤੁਹਾਨੂੰ ਪਤਾ ਵੀ ਆਹ ਘਰ 'ਚ ਤਕਲੀਫ ਹੈ, ਉਹ ਘਰ ਦੇ ਵਿੱਚ ਰਾਸ਼ਨ ਪਹੁੰਚਾ ਦਿਓ। ਇਹ ਪੈਸਾ ਜਦੋਂ ਆਪਾਂ ਦੇਵਾਂਗੇ, ਇਹ ਲੋਕ ਪੈਸਾ ਲੈ ਕੇ ਹੋਰ ਹੀ ਭੱਜ ਜਾਂਦੇ ਨੇ, ਜ਼ਰੂਰਤਮੰਦ ਰਹਿ ਜਾਂਦਾ। ਗਲਤ ਪੰਤ ਵੀ ਹੁਣ ਤੇਜ਼ੀ ਨਾ ਕਰੋ, ਰਾਸ਼ਨ ਲੈ ਕੇ ਦੇ ਦਿਓ।
ਠੀਕ ਹੈ,
ਜੇ ਪੈਸਾ ਪਿੰਡਾਂ 'ਚੋਂ ਇਕੱਠਾ ਹੁੰਦਾ, ਛਾਜਲੀ 'ਚੋਂ ਪੈਸਾ ਇਕੱਠਾ ਹੁੰਦਾ, ਉਹ ਪੈਸੇ ਦਾ ਰਾਸ਼ਨ ਲੈ ਕੇ ਅਗਲੇ ਦੇ ਘਰ ਪਹੁੰਚਾ ਦਿਓ।
ਠੀਕ ਹੈ।
ਠੀਕ ਹੈ ਕਿ ਨਹੀਂ? ਜਦ ਆਪਾਂ ਇੰਨੀ ਖੇਚਲਾ ਕਰ ਸਕਦੇ ਹਾਂ, ਘਰ ਪਹੁੰਚਾਓ। ਆਪਾਂ ਪੈਸਾ ਦੇ ਦਿੰਨੇ ਆ। ਕੱਲ ਗਏ ਤੇ ਬੰਦੇ ਕਹਿੰਦੇ ਪੈਸਾ ਪੂਸਾ ਹੋਰੇ ਖੜੇ ਹੋ ਗਏ।
ਹਾਂ।
ਮੇਰੇ ਨਾਲ ਵੀ ਬਣੀ ਆ। ਮੈਂ ਹੁਣ ਡੇਰੇ ਦੇ ਕਹਿ ਕਹਿ ਆਇਆ ਤੀ ਮਹਾ ਮੈਂ ਪੰਜ ਹਜ਼ਾਰ ਇੱਥੇ ਜੇ ਕੁਛ ਕਰਨਾ ਮੈਂ ਦੇ ਦਿੰਨਾ। ਉਹ ਕਹਿੰਦੇ ਪੈਸਾ ਦੇ ਦੇ, ਮੈਂ ਨਹੀਂ ਦਿੰਦਾ। ਪਰਚੀ ਬਣਾ ਕੇ ਜਦੋਂ ਉਹਨਾਂ ਨੇ ਕਿ ਸੀਮਿੰਟ ਤੇ ਰੇਤਾ ਪਹੁੰਚਾ ਦੇ, ਪੰਜ ਹਜ਼ਾਰ ਦੀ ਪਰਚੀ ਆ ਟਾਲਾ ਇਹਨੂੰ ਦੇ ਆਇਆ ਭਾਈ, ਉਹਨੂੰ ਸਾਧ ਨੂੰ ਕਹਿ ਭਾਈ ਉੱਥੋਂ ਪਾ ਲਿਆ ਆਪਦਾ। ਕਿਉਂ ਬਈ ਪੈਸਾ ਦੇਣਾ ਬੰਦ ਕਰ ਦੋ। ਸੰਸਥਾ ਬਹੁਤ ਬੇਈਮਾਨ ਮੂਹਰੇ ਮੁਲਕ ਉੱਠ ਰਿਹਾ। ਇਹ ਨਾ ਤਾਂ ਸਾਡੇ ਐਮਪੀ ਕਰ ਰਹੇ ਨੇ, ਐਮਪੀਆਂ ਦਾ ਹੱਕ ਨਹੀਂ ਬਣਦਾ।
ਲੱਗਦਾ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ?
ਜਾਂ ਧਿਆਨ ਦਾ ਸਰਕਾਰ ਤੋਂ ਲਾ ਕੇ ਸੈਂਟਰ ਤੱਕ, ਐਮਪੀਆਂ ਤੱਕ, ਐਮਪੀਆਂ ਦਾ ਹੱਕ ਬਣਦਾ, ਐਮਐਲਏ ਦਾ ਹੱਕ ਬਣਦਾ, ਪੰਚਾਇਤਾਂ ਦਾ ਹੱਕ ਬਣਦਾ, ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਹੈ। ਇਹ ਆਮ ਲੋਕ ਧਿਆਨ ਦੇ ਰਹੇ ਹੈ? ਕੋਈ ਪੰਚਾਇਤ ਇਹਦੇ ਚ ਸਰਪੰਚ ਹੈਗਾ ਆਪਣੇ ਪਿੰਡ ਚ ਹੈਗਾ?
ਹੂੰ ਬਿਲਕੁਲ।
ਸੁੱਤਾ ਪਿਆ। ਵੋਟਾਂ ਪਾਈਆਂ ਨੇ ਲੋਕਾਂ ਨੇ, ਤੂੰ ਨਾ ਤੁਰ, ਪਿੰਡ ਦਾ ਨਾਂ ਚੱਲੇ।
ਹੂੰ
ਬਸ ਇੰਨੀ ਕਿ ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਸੋ ਦਰਸ਼ਕੋ, ਜਿਵੇਂ ਕਿ ਦੱਸ ਰਹੇ ਨੇ ਵੀ ਸਾਰੇ ਵੀ ਜਿਹੜੀਆਂ ਐਨਜੀਓ ਵਿੱਚ ਗਲਤ ਬਣੀਆਂ ਨੇ, ਉਹਨਾਂ ਦਾ ਵੀ ਮਤਲਬ ਵਾਈ- ਜਿਹੜਾ ਆਪਾਂ ਕਹਿ ਦਈਏ ਵੀ ਧਿਆਨ ਰੱਖਿਆ ਜਾਵੇ ਵੀ ਕਿਸ ਤਰ੍ਹਾਂ ਦੀ ਐਨਜੀਓ ਨੇ ਉਹ, ਉਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਸਰਕਾਰ ਦੇ ਕੋਲ। ਜ਼ਰੂਰ ਇਹ ਚੀਜ਼ਾਂ ਵੱਲ ਸਰਕਾਰ ਖਾਸ ਕਰਕੇ ਧਿਆਨ ਦੇਵੇ। ਜੁੜੇ IPN ਦੇ ਨਾਲ, ਆਪਾਂ ਦਿਖਾਉਂਦੇ ਹਾਂ ਅਗਲੀਆਂ ਤਸਵੀਰਾਂ, ਜੁੜੇ ਰਹੋ। ਨਗਰ ਦੇ ਵੱਲੋਂ ਕਿੰਨਾ ਕੁ ਸਹਿਯੋਗ ਹੈ ਜਿਹੜਾ ਮਿਲ ਰਿਹਾ, ਕੀ ਲੱਗਦਾ ਹੋਰ ਪਿੰਡਾਂ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ? ਪਰ ਜੇ ਨਾਲ ਨਾਲ ਇਹ ਵੀ ਗੱਲ ਕਰੀਏ, ਕਿਤੇ ਨਾ ਕਿਤੇ ਜਿਹੜਾ ਰਾਸ਼ਨ ਹੈ ਕਿਤੇ ਇਹ ਇਹ ਸਹੀ ਹੱਥਾਂ 'ਚ ਜਾਣਾ ਚਾਹੀਦਾ।
ਅਸਲ 'ਚ ਆਪਾਂ ਨੂੰ ਵੀ ਪਿੰਡ ਛਾਜਲੀ ਤੋਂ ਪੂਰਾ ਸਹਿਯੋਗ ਮਿਲ ਰਿਹਾ, ਜਿੰਨੇ ਦੀ ਉਮੀਦ ਸੀਗੀ ਉਹ ਤੋਂ ਵੀ ਬਹੁਤ ਜ਼ਿਆਦਾ ਵੱਧ ਕੇ। ਅ, ਆਪਾਂ ਨੂੰ ਇਹ ਸੀਗਾ ਵੀ ਇਕੱਲੀ ਕਣਕ ਜਾਂ ਪੈਸੇ ਲਾਵਾਂਗੇ, ਪਰ ਕਣਕ ਵੀ ਮਿਲ ਰਹੀ ਹੈ ਘਰਾਂ 'ਚ ਤੇ ਪੈਸੇ ਵੀ ਮਿਲ ਰਹੇ ਨੇਗੇ। ਦੂਜੀ ਗੱਲ ਤੁਸੀਂ ਕਹੀ ਹੈ ਵੀ ਦੂਜੇ ਪਿੰਡਾਂ 'ਚੋਂ, ਮੈਨੂੰ ਲੱਗਦਾ ਵੀ ਇਹੋ ਜਿਹਾ ਕੋਈ ਪੰਜਾਬ ਦਾ ਪਿੰਡ ਨਹੀਂ ਹੋਣਾ ਜਿਹੜੇ ਨੇ ਹੁਣ ਤੱਕ ਸ਼ੁਰੂ ਨਹੀਂ ਕੀਤਾ ਹੋਣਾ ਕੰਮ, ਜਾਂ ਜਿਹੜੇ ਨੇ ਸ਼ੁਰੂ ਨਹੀਂ ਕੀਤਾ ਉਹਨਾਂ ਨੂੰ ਪਤਾ ਵੀ ਯਾਰ ਅੱਗੇ ਵੀ ਲੋੜ ਪੈਣੀ। ਦੇਖੋ, ਅੱਜ ਦਸ ਦਿਨਾਂ ਤੱਕ ਤਾਂ ਇਹ ਜਿਹੜਾ ਪਾਣੀ ਉਤਰ ਜੂਗਾ, ਅਸਲ 'ਚ ਲੋੜ ਬਾਅਦ 'ਚ ਪੈਣੀ ਆ, ਹੁਣ ਤੱਕ ਇਕੱਲੇ ਰਾਸ਼ਨ ਨਾਲ ਸਰ ਜੂ। ਉਹ ਤੋਂ ਬਾਅਦ ਆਪਣਾ ਲਾ ਲਓ ਮਿੱਟੀ ਪੱਧਰੀ ਵੀ ਕਰਨੀ ਆ, ਡੀਜ਼ਲ ਦੀ ਲੋੜ ਪੈਣੀ ਆ, ਕਣਕ ਦੀ ਲੋੜ ਪੈਣੀ ਆ ਬੀਜਣ ਵਾਸਤੇ, ਰੇਹਾਂ ਸਪਰੇਆਂ ਦੀ ਲੋੜ ਪੈਣੀ ਆ। ਆਪਣਾ ਮੇਨ ਮਕਸਦ ਵੀ ਇਹੀ ਆ ਵੀ ਦੇਖੋ ਅੱਜ ਉੱਥੋਂ ਬਹੁਤ ਸਾਰੇ ਲੋਕ ਬੇਨਤੀ ਕਰ ਰਹੇ ਨੇ ਵੀ ਤੁਸੀਂ ਭਾਈ ਰਾਸ਼ਨ ਲੈ ਕੇ ਨਾ ਆਓ, ਖੜ ਜਾਓ। ਇਸੇ ਕਰਕੇ ਆਪਾਂ ਹੁਣ ਹੌਲੀ ਹੌਲੀ ਲੱਗੇ ਹੋਏ ਆ ਵੀ ਜਿਹੜਾ ਆਪਣਾ ਪੈਸਾ ਹੈਗਾ ਉਹ ਐਵੇਂ ਨਾ ਕਿਤੇ ਅਜਾਈ ਵਗ ਜਾਵੇ, ਵੀ ਆਪਾਂ ਇਕੱਠੇ ਵੀ ਕਰੀਏ ਲੋਕਾਂ ਤੋਂ, ਵੀ ਕਿਤੇ ਐਵੇਂ ਉਹ ਕਹਿਣਾ ਵੀ ਰੂੜੀ ਤੇ ਸਿੱਟਣ ਵਾਲਾ ਕੰਮ ਹੋ ਜੇ।
ਹਾਂ, ਵੀ ਸਹੀ ਹੱਥਾਂ 'ਚ ਜਾਵੇ।
ਸਹੀ ਹੱਥਾਂ 'ਚ ਜਾਵੇ, ਵੀ ਚਾਹੇ ਆਪਾਂ ਨੂੰ ਇਹਦੇ ਵਾਸਤੇ ਦਸ ਦਿਨ ਉੱਥੇ ਪੰਜ ਦਿਨ ਪਹਿਲਾਂ ਲਾ ਕੇ ਆਉਣੇ ਪੈਣ, ਜਿੱਥੇ ਲੋੜ ਆ ਉੱਥੇ ਦੇ ਕੇ ਆਵਾਂਗੇ।
ਠੀਕ ਹੈ। ਕੀ ਲੱਗਦਾ ਜਿਵੇਂ ਕਿ ਕੁਝ ਸੁਣਨ ਦੇ ਵਿੱਚ ਆਇਆ ਵੀ ਆਪਣੇ ਨਗਰ ਦੇ ਕੁਝ ਨੌਜਵਾਨ ਗਏ ਸੀਗੇ, ਵੀ ਉੱਥੇ ਕੀ ਪਤਾ ਲੱਗਿਆ ਵੀ ਕੁਝ ਐਨਜੀਓ ਵੀ ਫੇਕ ਬਣ ਗਈਆਂ ਤੇ ਉਹ ਵੀ ਮਤਲਬ ਇੱਕ ਤਰ੍ਹਾਂ ਦੀ ਆਪਣੇ ਲੋਕਾਂ ਦੀ ਜਿਹੜੇ ਆਪਣੇ ਜੇਬਾਂ ਦਾ ਪੈਸਾ ਹੈਗਾ ਆਪਣੀ ਆਪਣੀ ਕਮਾਈ ਚੋਂ ਲੈ ਕੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹ ਪੈਸੇ ਦੀ ਵੀ ਲੁੱਟ ਹੋ ਰਹੀ ਹੈ।
ਦੇਖੋ ਵੀਰੇ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਜਦੋਂ ਕਿਤੇ ਚੰਗਾ ਕੰਮ ਹੁੰਦਾ ਉੱਥੇ ਮਾੜੇ ਵਾਲੇ ਵੀ ਹੁੰਦੇ ਨੇ ਨਾਲ ਦੀ ਨਾਲ। ਜੇ ਇੱਕ ਬੰਦੇ ਨੇ ਐਨਜੀਓ ਗਲਤ ਬਣਾਈ ਆ, ਦੇਖੋ ਮੈਂ ਇੱਕ ਗੱਲ ਕਹਿਣਾ, ਅਸੀਂ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ ਲੋਕਾਂ ਦੇ ਇਕੱਠੇ ਕਰ ਰਹੇ ਹਾਂ। ਜੇ ਇਹ ਕੋਈ ਬੰਦਾ ਖਾਂਦਾ, ਜੇ ਮੈਂ ਵੀ ਹਾਂ ਉਹ ਚੀਜ਼ 'ਚ, ਉਹ ਜ਼ਹਿਰ ਆ ਗਈ ਇੱਕ ਤਰ੍ਹਾਂ ਦੀ, ਉਹ ਮੈਨੂੰ ਨਹੀਂ ਇਕੱਲਾ ਵੀ ਮੇਰੀਆਂ ਪੀੜ੍ਹੀਆਂ ਨੂੰ ਵੀ ਭੁਗਤਣੀ ਪਊਗੀ। ਕਰਨ ਨੇ ਜਿਹੜੇ ਕਰੀ ਜਾਣ, ਦੇਖੋ ਉਹਨਾਂ ਨੂੰ ਪਤਾ ਹੈਗਾ ਵੀ ਅੱਜ ਕਰ ਲਾਂਗੇ ਅਸੀਂ, ਇੱਕ ਪੀੜ੍ਹੀ ਸੌਖੀ ਕਰ ਲਾਂਗੇ ਆਪਦੀ ਸ਼ਾਇਦ, ਪਰ ਉਹ ਕਰਾਂਗੇ ਕੀ ਉਹਦਾ ਜੇ ਅਗਲੀਆਂ ਪੀੜ੍ਹੀਆਂ ਸੌਖੀਆਂ ਨਾ ਰਹੀਆਂ, ਦੁਖੀ ਹੋਈਆਂ ਉਹ ਚੀਜ਼ ਨਾਲ। ਮੈਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਇਹ ਚੀਜ਼ ਦੀ ਵੀ ਜੇ ਤੁਹਾਡੇ ਲਈ ਦਸ ਰੁਪਏ ਆਉਂਦੇ, ਤੁਸੀਂ ਗਿਆਰਾਂ ਬੇਸ਼ੱਕ ਉੱਥੋਂ ਲਾ ਦਿਓ, ਪਰ ਖਾਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਰੁਪਈਆ ਰੁਪਈਆ ਪਤਾ ਨਹੀਂ ਕਿਵੇਂ ਬੰਦੇ ਨੇ ਸੋਚ ਕੇ ਦਿੱਤਾ ਹੋਊ।
ਕੀ ਲੱਗਦਾ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਆ, ਜਿਵੇਂ ਕਿ ਜਿਹੜੀਆਂ ਫੇਕ ਐਨਜੀਓ ਸੁਣਨ ਚ ਆਇਆ ਵੀ ਬਣ ਗਈਆਂ, ਉਧਰ ਨੂੰ ਧਿਆਨ ਦੇਣ ਦੀ ਲੋੜ ਆ, ਉਹਦੀ ਜਾਂਚ ਵੀ ਹੋਣੀ ਚਾਹੀਦੀ ਕਿਤੇ ਨਾ ਕਿਤੇ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਜਿਹੜੀਆਂ ਪੁਰਾਣੀਆਂ ਐਨਜੀਓ ਚੱਲ ਰਹੀਆਂ ਨੇ ਉਹ ਆਲਰੇਡੀ ਸਰਕਾਰ ਦੇ ਧਿਆਨ 'ਚ ਨੇ।
ਦੇਖੋ ਪਤਾ ਕੀ, ਇਹੋ ਜਿਹੇ ਸਿਸਟਮ 'ਚ ਸਰਕਾਰ ਦਾ ਜਦੋਂ ਇੰਟਰਵਿਊ ਹੋਣ ਲੱਗ ਜੇ ਫਿਰ ਮੈਨੂੰ ਲੱਗਦਾ ਦਿੱਕਤ ਵੀ ਆਉਂਦੀ ਆ, ਕਿਉਂਕਿ ਜਿਹੜੀ ਫੇਕ ਆ ਉਹਦੇ ਨਾਲ ਵੀ ਕੁਝ ਨਾ ਕੁਝ ਬੰਦੇ ਜੁੜ ਜਾਂਦੇ ਨੇ। ਉਹ ਹੁਣ ਸਰਕਾਰ ਨਹੀਂ ਜਾਊਗੀ ਵੀ ਵਿਰੋਧ, ਪਰ ਆਪਾਂ ਨੂੰ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵੀ ਕਿਹੜੀਆਂ ਸੰਸਥਾਵਾਂ ਪਹਿਲਾਂ ਕੰਮ ਕਰ ਰਹੀਆਂ ਨੇ, ਕਿਹੜੀਆਂ ਐਗਜ਼ਿਸਟ ਕਰਦੀਆਂ ਨੇ ਦੁਨੀਆ 'ਚ। ਜੇ ਆਪਾਂ ਨੂੰ ਪਤਾ ਹੀ ਹੈ ਵੀ ਯਾਰ ਹੁਣ ਆਹ ਚਾਰ ਬੰਦੇ ਹੁਣ ਇਕੱਠੇ ਹੋ ਕੇ ਲੱਗੇ ਵੀ ਸਮਾਨ ਇੱਧਰ ਉੱਧਰ ਹੋ ਰਿਹਾ, ਥੋੜਾ ਜਿਹਾ ਆਪ ਨੂੰ ਵੀ ਧਿਆਨ ਦੇਣਾ ਚਾਹੀਦਾ। ਦੂਜੀ ਗੱਲ ਇੱਕ ਇਹ ਹੈ ਵੀਰੇ, ਦੇਖ ਆਪਣੇ ਐਨ ਆਰ ਆਈਆਂ ਦਾ ਪੈਸਾ, ਮੈਂ ਕਹਿੰਦਾ ਜਿਹੜੀ ਸੰਸਥਾ ਨੂੰ ਦੇ ਰਹੇ ਹੋ ਦੋ ਵੈਲ ਐਂਡ ਗੁੱਡ ਆ, ਪਰ ਇੱਕ ਗੱਲ ਇਹ ਆ ਵੀ ਆਪਾਂ ਨੂੰ ਵੀ ਪਤਾ ਵੀ ਸਾਡੇ ਪਿੰਡ ਨੇ ਜਿਹੜੇ ਉਹ ਡੁੱਬ ਰਹੇ ਨੇ, ਘੱਟੋ ਘੱਟ ਉਹ ਬੰਦੇ ਆਪਦੇ ਪਿੰਡਾਂ ਤੇ ਧਿਆਨ ਦੇਣ ਵੀ ਯਾਰ ਸਾਡੇ ਪਿੰਡ ਦੇ ਆਪ ਜਿਹੜੇ ਦੋਸਤ ਮਿੱਤਰ ਕੰਮ ਕਰਦੇ ਨੇ ਇਕੱਠੇ, ਉਹ ਇਕੱਠੇ ਕਰਕੇ ਆਪਦੇ ਪਿੰਡ ਤੇ ਲਾ ਦੇਣ। ਮੈਨੂੰ ਲੱਗਦਾ ਐਨਜੀਓ ਦੀ ਵੀ ਲੋੜ ਹੈ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਇਹ ਵੀ ਚੀਜ਼ ਹੈਗੀ ਆ। ਹਾਂਜੀ,
ਵੀਰ ਜੀ ਕੀ ਕਹੋਗੇ, ਜਿਵੇਂ ਕਿ ਨਗਰ ਦੇ ਵੱਲੋਂ ਕਾਫੀ ਸਹਿਯੋਗ ਮਿਲ ਰਿਹਾ, ਹੋਰ ਹੋਰ ਪਿੰਡਾਂ 'ਚ ਵੀ ਸਹਿਯੋਗ ਬਹੁਤ ਮਿਲ ਰਿਹਾ, ਆਲੇ ਦੁਆਲੇ ਦੇ ਪਿੰਡਾਂ ਦੀ ਗੱਲ ਕਰੀਏ, ਕੀ ਲੱਗਦਾ ਹੈਗਾ ਵੀ ਜਿਵੇਂ ਕਿ ਜਿਹੜਾ ਇਹ ਸਹੀ ਪੈਸਾ ਸਹੀ ਹੱਥਾਂ 'ਚ ਜਾਵੇ ਉਹ ਠੀਕ ਹੈ, ਜਾਂ ਕੀ ਲੱਗਦਾ ਆਪਣੇ ਪਿੰਡਾਂ ਦੇ ਲੋਕ ਜਿਹੜੇ ਇੱਥੋਂ ਸਮਾਨ ਇਕੱਠਾ ਕਰਕੇ ਲਿਜਾ ਕੇ ਉੱਥੇ ਜਾ ਕੇ ਕਿਸੇ ਇੱਕ ਬੰਦੇ ਦਾ ਹਵਾਲੇ ਕਰਕੇ ਵਾਪਸ ਆ ਜਾਂਦੇ ਨੇ ਵੀ ਉਹ ਸਹੀ ਹੈ?
ਵੀਰ ਜੀ ਗੱਲ ਐ ਆ, ਨੁਕਸਾਨ ਤਾਂ ਉਧਰ ਹੋ ਗਿਆ ਬਹੁਤ ਜ਼ਿਆਦਾ ਜੀ। ਹੁਣ ਕੁਝ ਕਹਿ ਨਹੀਂ ਸਕਦੇ ਇਸ ਗੱਲ- ਆਪਣਾ ਇਸ ਗੱਲ ਬਾਰੇ ਤਾਂ। ਬਾਕੀ ਜੋ ਵੀ ਆਪਾਂ ਨੇ ਸਮਾਨ ਇਕੱਠਾ ਕਰਿਆ, ਅਸਲ ਦੇ ਵਿੱਚ ਜੋ ਵੀ ਉੱਥੇ ਸੰਸਥਾਵਾਂ ਹੈਗੀਆਂ ਨੇ, ਉਹਨਾਂ ਦੇ ਹਵਾਲੇ ਕੀਤਾ ਜਾਵੇ ਜ਼ਿਆਦਾ ਵਧੀਆ ਜੀ।
ਠੀਕ ਹੈ।
ਜੋ ਉਹਦੇ ਪੱਕੇ ਸੰਸਥਾਵਾਂ ਚੱਲ ਰਹੀਆਂ ਨੇ ਇਸ ਟਾਈਮ।
ਪੱਕੀਆਂ, ਹਾਂ, ਪੁਰਾਣੀਆਂ ਹੈਗੀਆਂ, ਲੋਕਾਂ ਨੂੰ ਪਤਾ ਹੈ।
ਹਾਂਜੀ ਹਾਂ, ਜੋ ਪੁਰਾਣੀਆਂ ਜੀ, ਲੋਕਾਂ ਨੂੰ ਪਤਾ ਜਿਹੜਾ ਜੀ, ਵੀ ਆਪਾਂ ਲੋਕਾਂ ਦੇ ਹਵਾਲੇ ਨਾ ਕਰੀਏ ਜੋ ਕਿ ਇਹਦਾ ਗਲਤ ਇਸਤੇਮਾਲ ਹੋਵੇ ਕਿਸੇ ਹੱਥੀਂ। ਕਿਉਂ ਉੱਥੇ ਤੇ ਮੰਨ ਲਓ ਲੋਕ ਆਮ ਬੈਠੇ ਨੇ ਠੱਗਣ ਵਾਸਤੇ, ਹੁਣ ਇਕੱਠਾ ਕਰੀ ਜਾਂਦੇ ਸਮਾਨ, ਘਰਾਂ ਚ ਲਈ ਜਾਂਦੇ ਨੇ। ਦੇਖਿਆ ਨੇ ਆਪਾਂ ਵੀ ਵੀਡੀਓ ਦੇਖਦੇ ਹਾਂ ਰੋਜ਼ ਜੀ, ਵੀ ਬਹੁਤ ਲੋਕੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਘਰੇ ਪਹੁੰਚਦਾ ਨਹੀਂ ਜੀ, ਜਿਨ੍ਹਾਂ ਨੂੰ ਲੋੜ ਨਹੀਂ ਉਹ ਚੱਕ ਕੇ ਲਈ ਜਾਂਦੇ ਨੇ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂ।
ਕੀ ਲੱਗਦਾ ਹੈਗਾ ਵੀ ਸਹੀ ਲੋੜਵੰਦ ਜਿਹੜੇ ਬੈਠੇ ਨੇ ਹਜੇ, ਉਹ ਮਤਲਬ ਜ਼ਿਆਦੇ ਪਾਣੀ ਦੇ ਵਿੱਚ ਬੈਠੇ ਨੇ, ਹਜੇ ਤੱਕ ਉਹਨਾਂ ਤੱਕ ਰਾਸ਼ਨ ਵੀ ਨਹੀਂ ਪਹੁੰਚ ਰਿਹਾ ਤੇ ਉਹਨਾਂ ਕੋਲ ਹਜੇ ਵੋਟਸ ਵੀ ਨਹੀਂ ਜਾ ਰਹੀਆਂ?
ਅਸਲ 'ਚ ਵੀ ਜੀ ਗੱਲ ਕੋਈ ਜਿਹੜੇ ਉੱਥੇ ਲੋਕ ਰਹਿੰਦੇ ਨੇ ਜੀ, ਉਹ ਜਾਣ ਦਿੰਦੇ ਨਹੀਂ ਗੇ, ਉਹ ਰਾਹਾਂ ਦੇ ਵਿੱਚ ਘੇਰ ਕੇ ਖੋਹਦੇ ਨੇ ਜੀ।
ਵੱਡੀ ਗੱਲ ਇਹੀ ਆ ਰਹੀ ਹੈ ਸਮੱਸਿਆ।
ਸਭ ਤੋਂ ਵੱਡੀ ਸਮੱਸਿਆ ਕੀ ਹੈ ਵੀ ਜਿਹੜੇ ਲੋਕ ਬੈਠੇ ਨੇ ਜੀ ਰੋਡਾਂ ਦੇ ਉੱਪਰ, ਉੱਥੇ ਹੀ ਖੋਹਦੇ ਨੇ ਫੜ ਕੇ ਜੀ, ਅੱਗੇ ਜਾਣ ਦਿੰਦੇ ਨਹੀਂਗੇ। ਕੋਈ ਜਿਹੜੇ ਮੰਨ ਲਓ ਹੁਣ ਉਰੋਂ ਜਾਵਾਂਗੇ ਜੀ, ਆਪਣੇ ਲੋਕਾਂ ਨੂੰ ਪਤਾ ਨਹੀਂ ਜੀ ਉੱਥੇ ਨੁਕਸਾਨ ਹੋਇਆ ਕਿੱਥੇ ਆ। ਹੁਣ ਉੱਥੋਂ ਦੇ ਜਿਹੜੇ ਲੋਕਲ ਬੰਦੇ ਨੇ ਜੀ, ਜਾਂ ਕੋਈ ਪਿੰਡ ਦਾ ਮੁਤਬਰ ਬੰਦਾ, ਸਰਪੰਚ ਆ ਜਾਂ ਕੋਈ ਮੈਂਬਰ ਨੇ ਜੀ, ਉਹਨਾਂ ਨੂੰ ਗੱਲ ਕਰਕੇ ਤਾਂ ਅਗਲੇ ਘਰਾਂ 'ਚ ਪਹੁੰਚਿਆ ਜਾਵੇ ਜਿੱਥੇ ਲੋੜਵੰਦ ਆ ਜੀ।
ਬਿਲਕੁਲ, ਜਿੱਥੇ ਲੋੜ।
ਠੀਕ ਹੈ ਨਾ ਜੀ? ਹਾਂ, ਉਹ ਨਾ ਪਹੁੰਚੇ ਕਿਤੇ ਵੀ ਜੀ। ਬਿਲਕੁਲ।
ਕਿਤੇ ਇਹਦਾ ਕੀ ਲੱਗਦਾ ਹੈਗਾ, ਇਹਦਾ ਵਿੱਚ ਵਿੱਚ ਕਿਤੇ ਪੋਲੀਟੀਕਲ ਵੀ ਵਰਤਿਆ ਜਾ ਸਕਦਾ ਹੈ?
ਹੈਗੇ ਨੇ ਜੀ ਵਿੱਚ ਹੁਣ ਲੀਡਰ ਜਾਂਦੇ ਨੇ ਜੀ ਆਪਣੀ ਫੋਟੋਆਂ ਖਿਚਾਉਣ ਵਾਸਤੇ, ਖਿਚਾ ਕੇ ਵਾਪਸ ਆ ਜਾਂਦੇ ਨੇ ਜੀ ਹੁਣ। ਤੇ ਹੁਣ ਅਸਲ ਦੇ ਵਿੱਚ ਨੁਕਸਾਨ ਤਾਂ ਹੋਇਆ ਉਹਨਾਂ ਲੀਡਰਾਂ ਨੂੰ, ਇਹਨਾਂ ਨਾਲ ਗੱਲਾਂ ਗੱਲਾਂ ਨਾਲ ਕੀ ਲੱਗੇ ਜੀ, ਨੁਕਸਾਨ ਲੋਕਾਂ ਦਾ ਜੀ।
ਬਿਲਕੁਲ।
ਉਹ ਲੋਕੀ ਭੁਗਤਣਗੇ ਹੁਣ ਜੀ ਆਪ।
ਬਿਲਕੁਲ ਕੀ ਲੱਗਦਾ ਹੈਗਾ ਅਸਲ ਜੇ ਆਪਾਂ ਗੱਲ ਕਰੀਏ ਹੜ੍ਹਾਂ ਦੀ, ਹੜ੍ਹਾਂ ਦਾ ਅਸਲ ਕਾਰਨ ਕੀ ਲੱਗਦਾ ਹੈਗਾ ਵੀ ਇਹ ਕਿਉਂ ਹੜ੍ਹ, ਮਤਲਬ ਇੰਨਾ ਪਾਣੀ ਕਿਉਂ ਆਇਆ?
ਹਨਾ ਜੀ। ਹਾਂਜੀ, ਇਹ ਜੀ ਸਰਕਾਰਾਂ ਦੀ ਚਾਲਾਂ ਨੇ ਜੀ ਹੁਣ ਤਾਂ, ਵੀ ਹੁਣ ਤੇ ਸਿੱਖ ਮਰਦੇ ਨੇ ਜੀ ਕਿਸੇ ਹਾਲਤ ਦੇ ਵਿੱਚ ਵੀ, ਇਹਨਾਂ ਨੂੰ ਪਾਣੀ ਨਾ ਮਾਰੋ ਇਹਨਾਂ ਨੂੰ।
ਹੂੰ ਹੂੰ
ਜ਼ਮੀਨਾਂ ਖੋਹਦੇ ਨੇ, ਐਨ ਜ਼ਮੀਨਾਂ ਦਿੰਦੇ ਨੇ ਜੀ, ਹੁਣ ਮਰਨਗੇ ਆਪੇ ਵੇਚਣਗੇ ਜੀ। ਆਹ ਚੱਕਰ ਹੈ ਜੀ, ਸਰਕਾਰਾਂ ਦੀ ਚਾਲਾਂ ਨੇ ਜੀ ਬਹੁਤ ਵੱਡੀਆਂ ਇਹ, ਹਨਾ ਜੀ।
ਠੀਕ ਹੈ ਜੀ।
ਹਾਂ ਜੀ, ਹਾਂ।
ਧੰਨਵਾਦ ਜੀ ਤੁਹਾਡੀ ਬਹੁਤ ਬਹੁਤ। ਜਿਹੜੀ ਆਪਾਂ ਪੂਰੀ ਜਾਣਕਾਰੀ ਜਿਹੜੀ ਵੀਰ ਨੇ ਆਪਣੇ ਤਰੀਕੇ ਦੇ ਨਾਲ, ਹਰ ਬੰਦਾ ਆਪਣੇ ਤਰੀਕੇ ਨਾਲ ਜਿਹੜੀ ਆਪਣੀ ਜਾਣਕਾਰੀ ਦੇ ਰਿਹਾ ਤੇ ਲੋਕਾਂ ਤੱਕ ਮੈਸੇਜ ਵੀ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਸਹੀ ਹੱਥਾਂ ਦੇ ਵਿੱਚ ਜਿਹੜਾ ਰਾਸ਼ਨ ਹੈ ਉਹ ਜਾਣਾ ਚਾਹੀਦਾ ਹੈ। ਔਰ ਤੁਹਾਨੂੰ ਕੀ ਲੱਗਦਾ ਹੈਗਾ ਵੀ ਕਿਸ ਤਰ੍ਹਾਂ ਰਾਸ਼ਨ ਜਾਣਾ ਚਾਹੀਦਾ, ਤੁਸੀਂ ਵੀ ਆਪਣਾ ਕਮੈਂਟ ਬਾਕਸ ਦੇ ਵਿੱਚ ਆਪਣੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ।
ਉਹਨਾਂ ਵੱਲੋਂ ਕਣਕ ਦਾ ਗੱਟਾ ਭਾਈ ਨਗਰ ਦੇ ਵਿੱਚ ਹਿੱਸਾ ਪਾਇਆ ਜਾਂਦਾ ਹੈ। ਪਰਮਾਤਮਾ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਇੱਕ ਗੱਟਾ
ਉਹ ਦਸ ਦਸ ਕਿਲੋਮੀਟਰ ਇੱਧਰ ਹੀ ਬੈਠੇ ਨੇ ਲੋਕ ਉੱਥੇ, ਭੈਣ ਚੋ ਬੋਲੇ ਖੱਜਲ ਖਵਾਰ ਨੇ, ਕਹਿੰਦੇ ਕੁਛ ਨੇ, ਲੈ ਜਾਂਦੇ ਕੁਛ ਨੇ। ਅਸੀਂ ਗਿਆਰਾਂ ਵਜੇ ਭਾਗੇ ਤੇ ਰਾਤ ਆਏਗੇ ਗਿਆਰਾਂ ਵਜੇ।
ਠੀਕ ਹੈ।
ਜਿੰਨਾ ਤੱਕ ਸਮਾਨ ਪਹੁੰਚਾਉਣਾ ਰਾਵੀ ਦੇ।
ਇਹ ਜਿਹੜੀ ਤੂੜੀ ਆ ਭਾਈ, ਤੂੜੀ ਆਪਣੇ ਆ ਪੈਲਸ ਦੇ ਵਿੱਚ ਪਈ ਆ ਭਾਈ। ਇੱਕ।